ਚਉਪਈ। ਸੁਣ ਰਾਜਾ ਇਕ katha ਨਵੀਨ, ਜਸ ਚਰਿੱਤਰ ਕੀਏ ਨਾਰ ਪ੍ਰਬੀਨ। ਸਿੰਘ ਮਹੇਸਰ ਸੁਨਾ ਇਕ ਰਾਜਾ, ਜਿਹ ਸਮ ਔਰ ਨਾ ਬਿਧਨਾ ਸਾਜਾ। ਨਗਰ ਮਹੇਸਰਾਵਤੀ ਤਿਹ ਰਾਜਤ, ਦੇਵਪੁਰੀ ਜਾ ਕਉ ਲਖ ਲਾਜਤ। ਬਿਮਲ ਮਤੀ ਰਾਣੀ ਤਿਹ ਐਨ, ਜਾ ਸਮ ਸੁਨੀ ਨ ਨਿਰਖੀ ਨੈਣ। ਸ੍ਰੀ ਪੰਜਾਬ ਦੇ ਤਿਹ ਬੇਟੀ, ਜਾ ਸਮ ਇੰਦਰ ਚੰਦਰ ਨਹਿ ਭੇਟੀ। ਅਧਿਕ ਤਮਨ ਕੀ ਪ੍ਰਭਾ ਬਿਰਾਜੈ, ਜਿਹ ਦੁਧ ਨਿਰਖ ਚੰਦਰਮਾ ਲਾਜੈ। ਜਬ ਜੋਬਨ ਤਾਕੇ ਤਨ ਭਇਓ, ਅੰਗ ਅੰਗ ਮਦਨ ਦਮਾਮੋ ਦਇਓ। ਭੂਪ ਵਿਆਹ ਕੋ ਬਿਵਤ ਬਨਾਏ, ਸਕਲ ਪੁਰੋਹਿਤਨ ਲਿਆ ਬੁਲਾਏ। ਸਿੰਘ ਸੁਰੇਸਰ ਭੂਪ ਤਬ ਚੀਨਾ, ਜੇ ਸਸੀ ਜਾਤ ਨ ਪਟ ਤਰਦੀਨਾ। ਕਰੀ ਤਮਨ ਕੇ ਸਾਥ ਸਗਾਈ, ਦੈ ਸਨਮਾਨ ਬਰਾਤ ਬੁਲਾਈ। ਜੋਰ ਸੈਨ ਆਇਓ ਰਾਜਾ ਤਹ, ਰਚਾ ਵਿਆਹ ਕੋ ਬਿਵਤਾਰੇ ਜਹਾ। ਤਹੀਂ ਬਰਾਤ ਆਏ ਕਰ ਨਿਕਸੀ, ਰਾਣੀ ਕੰਜ ਕਲੀ ਜਿਮ ਬਿਗਸੀ। ਦੋਹਰਾ। ਰਾਜ ਸੁਤਾ ਸੁੰਦਰ ਹੁਤੀ, ਤਿਹ ਬਰ ਹੁਤੋ ਕੁਰੂਪ। ਬਿਮਨ ਭਈ ਅਬਲਾ ਨਿਰਖ, ਜਨ ਜੀ ਹਾਰਾ ਜੂਪ। ਚਉਪਈ। ਏਕ ਸਾਹ ਕੋ ਪੂਤ ਹੁਤੋ ਸੰਗ, ਸੁੰਦਰ ਹੁਤੇ ਸਕਲ ਜਾ ਕੇ ਅੰਗ। ਰਾਜ ਸੁਤਾ ਲਖ ਤਾਹਿ ਲੁਭਾਈ, ਗਿਰੀ ਧਰਨ ਜਨ ਨਾਗ ਚਬਾਈ। ਸੁਤਾ ਗਿਰੀ ਮਈਆ ਤਹ ਆਈ, ਸੀਂਜ ਬਾਰ ਬਹੁ ਚਿਰੈ ਜਗਾਈ। ਜਬ ਤਾਕੋ ਬਹੁ ਸੁਧਿਆਈ, ਉਲਟ ਗਿਰੀ ਜਨ ਲਗੀ ਹਵਾਈ। ਪਹਿਰ ਇਕ ਬਿਤੇ ਬਹੁਰ ਸੁਧ ਆਈ, ਰੋਏ ਮਾਤ ਸੋ ਬਾਤ ਜਨਾਈ। ਅਗਨ ਜਾਰ ਮੋਹਿ ਅਬੈ ਜਰਾਵੋ, ਇਹ ਕਰੂਪ ਕੇ ਧਾਮ ਨਾ ਦਿਆਵੋ। ਮਾਤੈ ਹੁਤੀ ਸੁਤਾ ਅਤਿ ਪਿਆਰੀ, ਚਿੰਤਾ ਕਰੀ ਚਿਤ ਮਹਿ ਭਾਰੀ। ਜਿਨ ਇਹ ਰਾਜ ਸੁਤਾ ਮਰ ਜਾਏ, ਕਹਾ ਕਰੈ ਤਾ ਕੀ ਤਬ ਮਾਏ। ਜਬ ਨਿਰਪ ਸੁਤਾ ਕਛੂ ਸੁਧ ਪਾਈ, ਰੋਏ ਮਾਤ ਸੋ ਬਾਤ ਸੁਨਾਈ। ਤ੍ਰਿਗ ਮੋਹਿ ਰਾਜ ਸੁਤਾ ਕਿਉ ਭਈ, ਕਿਸੀ ਸ਼ਾਹ ਕੇ ਧਾਮ ਨਾ ਗਈ। ਮੋਰੋ ਭਾਗ ਲੋਪ ਹੋਵੈ ਗਇਓ, ਤਾਂ ਤੇ ਜਨਮ ਭੂਪ ਕੋ ਲਇਓ। ਅਬ ਐਸੇ ਕੁਰੂਪ ਕੇ ਜੈ ਹੋ, ਰੈਨ ਦਿਸ ਸਭ ਰੋਤ ਬਿਤੈ ਹੋ। ਤ੍ਰਿਗ ਮੋਹਿ ਨਾਰ ਜੋਨ ਕਸ ਤਰੀ, ਕਿਉ ਭੂਪਤਿ ਕੇ ਧਾਮ ਅਵਤਰੀ। ਮਾਂਗੀ ਦੇਤ ਨਾ ਮ੍ਰਿਤ ਵਿਧਾਤਾ, ਅਬ ਹੀ ਕਰੋ ਦੇਹ ਕੋ ਘਾਤਾ। ਦੋਹਰਾ। ਮੁਖ ਮੰਗੇ ਜੋ ਪੁਰਖ ਕੋ, ਭਲੋ ਬੁਰੋ ਕੁਛ ਹੋਏ। ਤਉ ਦੁਖੀਆ ਇਹ ਜਗਤ ਮੈਂ, ਜੀਅਤ ਨ ਉਬਰੈ ਕੋਏ। ਚਉਪਈ। ਅਬ ਮੈਂ ਮਾਰ ਕਟਾਰੀ ਮਾਰਹੁ, ਨਾ ਤਰ ਬਸਤਰ ਭਗਉ ਹੇ ਧਾਰਹੁ। ਬਰੋ ਤਾ ਪੂਤ ਸ਼ਾਹ ਕਉ ਬਰੋ, ਨਾ ਤਰ ਆਜ ਖਾਏ ਬਿਖ ਮਰੋ। ਰਾਣੀ ਕੋ ਦੁਹਿਤਾ ਥੀ ਪਿਆਰੀ, ਸੋਈ ਕਰੀ ਜੋ ਤਾਹੇ ਉਚਾਰੀ। ਚੇਰੀ ਕਾਢ ਤਵਨ ਕਹ ਦੀਨੀ, ਭੂਪ ਸੁਤਾ ਕਰ ਤਿਨ ਜੜ ਚੀਨੀ। ਸ਼ਾਹ ਪੁੱਤਰ ਕਹ ਦਈ ਕੁਨਾਰੀ, ਦੁਤੀਐ ਪੁਰਖ ਨਹਿ ਕਿਰਿਆ ਵਿਚਾਰੀ। ਲੈ ਚੇਰੀ ਵਹੁ ਭੂਪ ਸਿਧਾਇਓ, ਜਾਣਿਓ ਰਾਜ ਸੁਤਾ ਬਰ ਲਿਆਇਓ। ਇਤ ਸ੍ਰੀ ਚਰਿਤ੍ਰ ਪਖਿਆਨੇ ਤ੍ਰਿਆ ਚਰਿਤਰੇ ਭੂਪ ਮੰਤਰੀ ਸੰਵਾਦੇ 363 ਚਰਿਤ੍ਰ ਸਮਾਪਤ। ਮਸਤ ਸੁਭ ਮਸਤ ਅਫਜੂ।